ਬੱਲੇ ਲੋਰੀਆ ਮੁੰਡਿਆ ਓਏ, ਤੇਰੀ ਵੱਖਰੀ ਏ ਟੋਰ। ਬੱਲੇ ਲੋਰੀਆ ਮੁੰਡਿਆ ਓਏ, ਤੇਰੀ ਵੱਖਰੀ ਏ ਟੋਰ।
ਸ਼ਾਇਦ ਤੁਹਾਨੂੰ ਯਾਦ ਹੋਵੇ, ਉਹਦੀਆਂ ਫੋਟੋਗ੍ਰਾਫਸ ਵੀ ਮੇਰੇ ਕੋਲ ਸਾਰੀਆਂ ਹੈਗੀਆਂ।
ਜੀ, ਕਾਫੀ ਜਗ੍ਹਾ ਤੇ ਮੇਰੇ ਕੋਲ।
ਹਾਂ, ਤੇ ਉਦੋਂ ਮੇਰੀਆਂ ਬੇਟੀਆਂ ਜਿਹੜੀਆਂ ਸੀ ਉਹ ਛੋਟੀਆਂ ਸੀ, ਤੇ ਇੱਥੇ ਉਹਨੇ ਉਸੇ ਹੀ ਦਿਨ ਇੱਕ ਹੋਰ ਪ੍ਰੋਗਰਾਮ ਸੀ ਜਿਹਦੇ 'ਚ ਸ਼ਾਹਰੁਖ ਖਾਨ ਨੇ ਆਉਣਾ ਸੀ। ਬੱਚਿਆਂ ਦਾ ਮਨ ਜਿੱਦਾਂ ਕਿ ਹੁੰਦਾ ਆ, ਤੁਹਾਡੇ ਨਾਂ ਤੋਂ ਉਹ ਇੰਨੀਆਂ ਵਾਕਫ ਨਹੀਂ ਸੀ, ਪਰ ਉਹ ਜਦੋਂ ਉਹਨਾਂ ਨੂੰ ਪਤਾ ਲੱਗਾ ਤੇ ਉਹਨਾਂ ਨੇ ਇੱਕ ਆਰਗੇਨਾਈਜ਼ ਕੀਤਾ ਸੀ ਸ਼ੋਅ ਇੱਥੇ ਕਿਸੇ ਨੇ ਵੀ, ਉਹ ਕੰਪੀਟੀਸ਼ਨ ਸੀ ਤੇ ਉਹਦੇ 'ਚ ਪੰਜਾਹ ਡਾਲਰ ਦੀ ਟਿਕਟ ਮਿਲਦੀ ਸੀ। ਮੇਰੀ ਵੱਡੀ ਬੇਟੀ ਨੇ ਉਹ ਟਿਕਟ ਲੈ ਜਿੱਤ ਲਈ, ਤੇ ਮੇਰੇ ਜਦੋਂ ਹਸਬੈਂਡ ਨੂੰ ਪਤਾ ਲੱਗਾ ਕਿ ਉਹ ਉਹ ਪ੍ਰੋਗਰਾਮ ਵੇਖਣ ਜਾਣਾ ਚਾਹੁੰਦੀਆਂ ਆ, ਤੇ ਮੇਰੇ ਹਸਬੈਂਡ ਕਹਿੰਦੇ ਵੀ ਨਹੀਂ ਬੇਟਾ, ਆਪਾਂ ਉਹ ਪ੍ਰੋਗਰਾਮ ਨਹੀਂ ਵੇਖਣ ਜਾਣਾ, ਆਪਾਂ ਸਾਂਝੇ ਪੰਜਾਬ ਦਾ ਪ੍ਰੋਗਰਾਮ ਵੇਖਣ ਜਾਣਾ ਜਿਹਦੇ 'ਚ Arif Lohar ਆ ਰਿਹਾ। ਤੇ ਕੋਈ ਗੱਲ ਨਹੀਂ, ਮੈਂ ਤੁਹਾਨੂੰ ਤਿੰਨਾਂ ਦੀ ਟਿਕਟਾਂ ਜਿਹੜੀਆਂ ਉਹ ਕੋਈ ਇੰਨੀਆਂ ਮੈਟਰ ਨਹੀਂ ਕਰਦੀਆਂ, ਆਪਾਂ ਉਹ ਟਿਕਟਾਂ ਲੈ ਲਾਂਗੇ। ਤੇ ਅੱਜ ਜਦੋਂ ਮੈਂ ਉਹ ਆਪਣੇ ਬੱਚਿਆਂ ਨੂੰ ਦੱਸਿਆ ਕਿ ਮੈਂ ਉਹ ਪ੍ਰੋਗਰਾਮ ਉਹਨਾਂ ਨਾਲ ਮਿਲਣ ਜਾ ਰਹੀ ਹਾਂ, ਤੇ ਮੇਰੀਆਂ ਬੇਟੀਆਂ ਕਹਿੰਦੀਆਂ ਵੀ ਸਾਡਾ ਸਲਾਮ, ਸਾਡੀਆਂ ਦੁਆਵਾਂ ਜ਼ਰੂਰ ਪਹੁੰਚਾ ਦਿਓ, ਤੇ ਤੁਸੀਂ ਪ੍ਰੋਗਰਾਮ ਦੀਆਂ ਟਿਕਟਾਂ ਜਿਹੜੀਆਂ ਉਹ ਲੈ ਕੇ ਆਇਓ ਤੇ ਆਪਾਂ ਸਾਰਿਆਂ ਨੇ ਦੁਬਾਰਾ ਫੇਰ ਜਾਣਾ। ਉਸ ਤੋਂ ਬਾਅਦ ਜਦੋਂ ਤੁਹਾਡਾ ਫੇਰ ਇੱਕ ਪ੍ਰੋਗਰਾਮ ਹੋਇਆ ਅਠਾਰਾਂ ਸਾਲ, ਮੇਰਾ ਖਿਆਲ ਅਠਾਰਾਂ 'ਚ ਸੀਗਾ ਉਹ, ਜਿਹਦੇ 'ਚ ਤੁਹਾਡੇ ਨਾਲ ਕੰਵਰ ਗਰੇਵਾਲ ਵੀ ਆਏ ਸੀ। ਅਸੀਂ ਉਹ ਵੀ ਸਾਰਿਆਂ ਨੇ ਉਹ ਪ੍ਰੋਗਰਾਮ ਵੇਖਿਆ। ਤੇ ਇਹ ਸਾਂਝੇ ਪੰਜਾਬ ਦੀ ਜਿਹੜੀ ਪਿਰਤ ਆ, ਇਹ ਇੰਨੀ ਚੰਗੀ ਲੱਗਦੀ ਆ, ਇੰਨੀ ਪਿਆਰੀ ਲੱਗਦੀ ਆ ਕਿ ਰੱਬ ਦੀਆਂ ਦੁਆਵਾਂ ਇੰਝ ਲੱਗਦਾ ਆ ਕਿ ਸਾਡੇ ਨਾਲ ਆ ਜਦੋਂ ਅਸੀਂ ਇਕੱਠੇ ਹੋ ਕੇ ਬਹਿ ਜਾਂਦੇ ਹਾਂ। ਤੇ ਤੁਹਾਡੀ ਹਰ ਗੱਲ ਉਸ ਪਰਮਾਤਮਾ ਦੀ ਰਜ਼ਾ 'ਚ ਰਾਜੀ ਰਹਿਣ ਵਾਲੀ ਮੈਨੂੰ ਬਹੁਤ ਚੰਗੀ ਲੱਗਦੀ ਆ। ਤੇ ਇਹ ਜਿਹੜਾ ਪਰਮਾਤਮਾ ਕਰੇ ਸਾਡਾ ਪਿਆਰ ਇੱਦਾਂ ਹੀ ਬਣਿਆ ਰਹੇ। Thank you.
Thank you very much. ਅਸੀਂ ਪੁਰਾਣੀ ਕਹਾਵਤ 'ਚ ਇੱਕ ਗੱਲ ਸੁਣੀ ਦੀ ਸੀ ਤੇ ਅਸੀਂ ਉੱਠਦਿਆਂ ਪਤਾ ਪਹਿਲੀ ਦੁਆ ਕਿਹੜੀ ਸੁਣੀ ਦੀ ਸੀ? ਰੱਬਾ ਕੁੱਲ ਆਲਮ ਦਾ ਭਲਾ ਤੇ ਕੁੱਲ ਆਲਮ ਦੀ ਖੈਰ। ਇਹ ਕਹਿ ਕੇ ਨਾ ਅਸੀਂ ਅੱਖਾਂ ਖੋਲ੍ਹਦੇ ਸੀ। ਸੋ ਸੋ ਮੈਂ ਸਮਝਦਾ ਕਿ ਜਿੱਥੇ ਜਿੱਥੇ ਵੀ ਮੇਰੇ ਰੱਬ ਦੀ ਸੋਹਣੀ ਦੁਨੀਆ ਵਸਦੀ ਹੈ, ਅੱਲਾਹ ਉਹਨੂੰ ਉਹਦੀ ਖੈਰ ਕਰੇ। ਤੇ ਸਾਂਝਾ ਪੰਜਾਬ ਜਿਹੜਾ ਇਹ ਦਿਲ ਹੈ, ਇਹ ਸਾਰੇ ਦੁਨੀਆ ਦਾ ਧੜਕਣ ਵਾਲਾ ਦਿਲ ਹੈ। ਰੱਬ ਇਸ ਦਿਲ ਨੂੰ ਕਾਇਮ ਦਾਇਮ ਰੱਖੇ। ਮੇਰੀ ਢੇਰ ਸਾਰੀ ਮੇਰਾ ਵੀ ਪਿਆਰ ਭਰਿਆ ਸਲਾਮ ਮੇਰੀਆਂ ਧੀਆਂ, ਮੇਰੀਆਂ ਭੈਣਾਂ, ਮੇਰੀਆਂ ਬੱਚੀਆਂ, ਮੇਰਾ ਵੀ ਦੇਣਾ ਔਰ ਢੇਰ ਸਾਰੀਆਂ ਦੁਆਵਾਂ ਦੇਣਾ। ਸ਼ੁਕਰੀਆ ਜੀ, thank you.
ਮੇਰਾ ਸੋਹਣਾ ਪੰਜਾਬ, ਤੇ ਵੰਡਦਾ ਪਿਆਰ। ਮੇਰਾ ਸੋਹਣਾ ਪੰਜਾਬ ਤੇ ਵੰਡਦਾ ਪਿਆਰ। ਉਹ ਚਿਮਟਾ ਮੇਰਾ ਪਿਆ ਛੰਨ ਕੇ ਪਾਵੇ ਆਲਮ।